Khabar ਭਵਾਨੀਗੜ੍ਹ ਤੋਂ ਹੈ, ਜਿੱਥੇ ਇੱਕ ਨੌਜਵਾਨ ਵੱਲੋਂ ਟਰੱਕ ਯੂਨੀਅਨ ਦੀ ਚੋਣ ਨੂੰ ਲੈ ਕੇ ਹੋਏ ਵਿਵਾਦ ਤੋਂ ਬਾਅਦ ਜ਼ਹਿਰੀਲੀ ਚੀਜ਼ ਪੀ ਕੇ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਦੱਸ ਦਈਏ ਕਿ ਟਰੱਕ ਯੂਨੀਅਨ ਵਿੱਚ ਉਕਤ ਨੌਜਵਾਨ ਦੀ ਪ੍ਰਧਾਨਗੀ ਦੀ ਵਾਰੀ ਸੀ ਅਤੇ ਵਿਧਾਇਕ ਵੱਲੋਂ ਵੀ ਉਸ ਨੂੰ ਭਰੋਸੇ ਵਿੱਚ ਰੱਖਿਆ ਗਿਆ ਸੀ ਕਿ ਉਸ ਨੂੰ ਹੀ ਪ੍ਰਧਾਨ ਬਣਾਇਆ ਜਾਏਗਾ, ਪਰ ਜਦ ਜਬਰੀ ਕਿਸੇ ਹੋਰ ਵਿਅਕਤੀ ਨੂੰ ਪ੍ਰਧਾਨ ਐਲਾਨਿਆ ਗਿਆ ਤਾਂ ਇਸ ਨੌਜਵਾਨ ਨੇ ਜ਼ਹਿਰੀਲੀ ਚੀਜ਼ ਪੀ ਲਈ। ਦੇਖੋ ਕੀ ਹੈ ਪੂਰਾ ਮਾਮਲਾ।
ਪੈਸੇ ਲੈ ਲੈ ਪ੍ਰਧਾਨ, ਗੱਡੀ ਲੈ, ਗੱਡੀ ਓਏ।
ਭਰਾ ਲੈ, ਭਰਾ ਲੈ।
ਤੇ ਐਮਐਲਏ ਨਰਿੰਦਰ ਕੌਰ ਭਰਾਜ ਜੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਟਰੱਕ ਯੂਨੀਅਨ ਦੀ ਸੇਵਾ ਕਰਨ ਦਾ ਮੌਕਾ ਦਿੱਤਾ ਤੇ ਆਪਣੇ ਟਰੱਕ ਆਪਰੇਟਰ ਭਰਾਵਾਂ ਨਾਲ ਦਿਨ ਰਾਤ ਮੋਢੇ ਨਾਲ ਮੋਢਾ ਲਾ ਕੇ ਕੰਮ ਕਰਾਂਗੇ, ਖੜਾਂਗੇ ਉਹਨਾਂ ਨਾਲ।
ਇਹ ਵਾਪਰਿਆ ਜੀ ਕਾਫੀ, ਮਤਲਬ ਕਿ ਪਿਛਲੇ ਕਈ ਸਾਲਾਂ ਤੋਂ ਇਹ ਆਮ ਆਦਮੀ ਪਾਰਟੀ ਨਾਲ ਹੀ ਜੁੜੇ ਹੋਏ ਸੀ। ਸ਼ੁਰੂ ਤੋਂ ਇਹਨਾਂ ਨੂੰ ਹਰੇਕ ਵਾਰ ਯੂਨੀਅਨ ਦੇ ਵਿੱਚ ਲਾਰਾ ਲਾਇਆ ਜਾਂਦਾ ਸੀ ਵੀ ਹਾਂ, ਇਸ ਵਾਰ ਤੁਹਾਨੂੰ ਪ੍ਰਧਾਨ ਬਣਾਵਾਂਗੇ, ਇਸ ਵਾਰ ਤੁਹਾਨੂੰ ਪ੍ਰਧਾਨ ਬਣਾਵਾਂਗੇ। ਇਸ ਵਾਰ ਆ ਕੇ ਜਿਵੇਂ ਇਹਨਾਂ ਨੇ ਇੰਨਾ ਵੱਡਾ ਸਾਥ ਦਿੱਤਾ ਸੀ, ਪਰ ਇਹਨਾਂ ਨੇ ਐਮਐਲਏ ਨੇ ਉਹ ਸਾਥ ਨਹੀਂ ਦਿੱਤਾ। ਐਮਐਲਏ ਨੇ ਆ ਕੇ ਰਿਸ਼ਵਤ ਦੀ ਮੰਗ ਕੀਤੀ, 30 ਲੱਖ ਰੁਪਏ ਦੀ ਮੰਗ ਕੀਤੀ, ਉਹਦੀ ਵੀਡੀਓ ਹੈਗੀ ਆ। ਤੇ 30 ਲੱਖ ਰੁਪਇਆ ਲਿਆ, 30 ਲੱਖ ਲੈ ਕੇ ਫਿਰ ਉਸ ਤੋਂ ਬਾਅਦ 15 ਦਿਨ 30 ਲੱਖ ਰੱਖਦੀ ਹੈ, ਰੱਖ ਕੇ 30 ਲੱਖ, ਫਿਰ ਉਸ ਤੋਂ ਬਾਅਦ ਇਹਨਾਂ ਨੇ 30 ਲੱਖ ਵਾਪਸ ਕੀਤਾ ਹੈ। ਉਹਦੀ ਵੀ ਵੀਡੀਓ ਹੈਗੀ ਆ।
ਉਹਦੀ ਵੀਡੀਓ ਕਿੱਥੇ ਹੈ ਤੁਹਾਡੇ ਕੋਲ?
ਉਹ ਹੈਗੀਆਂ ਨੇ ਸਾਡੇ ਕੋਲ, ਕੋਈ ਗੱਲ ਨਹੀਂ, ਪ੍ਰੂਫ ਕਰ ਦਾਂਗੇ ਜਿੱਥੇ ਲੋੜ ਪਈ, ਹਾਂ ਕਰ ਦਾਂਗੇ। ਤੇ 30 ਲੱਖ ਪਹਿਲਾਂ ਇਹਨਾਂ ਨੇ ਲਿਆ, ਫਿਰ ਉਸ ਤੋਂ ਬਾਅਦ ਇਹਨਾਂ ਨੇ ਵਾਪਸ ਕੀਤਾ। ਫਿਰ ਦੂਸਰੀ ਧਿਰ ਤੋਂ ਇਹਨਾਂ ਨੂੰ ਸ਼ਾਇਦ ਮੇਬੀ ਵੱਧ ਮਿਲ ਗਏ ਹੋਣਗੇ, 50 ਲੱਖ, 51 ਲੱਖ, ਜਿੰਨਾ ਵੀ ਮਿਲ ਗਿਆ ਉਹ ਲੈ ਲਿਆ। ਉਹ ਲੈ ਕੇ ਤੇ ਇੱਧਰ ਵੀ ਸਾਡੇ ਨਾਲ ਵੀ ਹਾਂ ਕੀਤੀ ਹੋਈ ਸੀ ਵੀ ਹਾਂ ਤੁਹਾਨੂੰ ਵੀ ਇੱਧਰ ਪ੍ਰਧਾਨ ਬਣਾਉਣਾ ਹੈ। ਤੇ ਮੌਕੇ ਤੇ ਆ ਕੇ ਇਹਨਾਂ ਨੇ ਇਹ ਚੀਜ਼ ਕੀਤੀ ਹੈ, ਰਿਸ਼ਵਤ ਦਾ ਸਰੇਆਮ ਇਹਨਾਂ ਨੇ ਕੰਮ ਕੀਤਾ। ਜਿਵੇਂ ਆਪਣੇ ਆਮ ਆਦਮੀ ਸਰਕਾਰ ਕਹਿੰਦੀ ਹੈ ਨਾ ਵੀ ਅਸੀਂ ਰਿਸ਼ਵਤ ਨਹੀਂ ਲੈਂਦੇ, ਰਿਸ਼ਵਤ ਨਹੀਂ ਲੈਂਦੇ, ਤਾਂ ਆਹ ਹੁਣ ਦੇਖ ਲਓ ਕੀ ਕੰਮ ਹੋਇਆ ਹੋਇਆ। ਹੁਣ ਆਹ ਬੰਦਾ ਪਿਆ ਸਾਡਾ ਹਸਪੀਟਲ 'ਚ।
ਤੁਹਾਨੂੰ ਇਹ ਨਹੀਂ ਲੱਗਦਾ ਸਿਰਫ ਇੱਕ ਪ੍ਰਧਾਨਗੀ ਪਿੱਛੇ ਆਪਣੀ ਜਾਨ ਜੋਖਮ 'ਚ ਪਾਉਣਾ?
ਨਹੀਂ, ਉਹ ਤਾਂ ਚਲੋ ਮੰਨਿਆ ਗਲਤ ਗੱਲ ਆ, ਪਰ ਜਦੋਂ ਕਿਸੇ ਨਾਲ ਵਾਅਦਾ ਕੀਤਾ ਹੁੰਦਾ, ਕੋਈ ਬੰਦਾ ਜੁੜਿਆ ਹੁੰਦਾ, ਦਿਲੋਂ ਜੁੜਿਆ ਹੁੰਦਾ। ਜਿਵੇਂ ਮੰਨ ਲਓ ਹੁਣ ਇਹ ਸੀ, ਇਹ ਆਮ ਆਦਮੀ ਪਾਰਟੀ ਨਾਲ ਦਿਲੋਂ ਜੁੜੇ ਹੋਏ ਸੀ, ਜਿਵੇਂ ਸ਼ੁਰੂ ਤੋਂ ਇਹਦਾ ਸਾਥ ਦਿੰਦੇ ਆ ਰਹੇ ਸੀ ਆਮ ਆਦਮੀ ਪਾਰਟੀ ਦੇ ਵਿੱਚ, ਪਰ ਇਹ ਵੀ ਇੱਕ ਵਿਸ਼ਵਾਸਘਾਤ ਕੀਤਾ, ਮੌਕੇ ਤੇ ਆ ਕੇ ਕਿਸੇ ਹੋਰ ਬੰਦੇ ਨੂੰ ਬਣਾ ਦੇਣਾ, ਪਹਿਲਾਂ ਕਹਿ ਦੇਣਾ, ਪਹਿਲਾਂ ਲਾਰੇ ਕਿਉਂ ਲਾਉਂਦੇ ਹੋ? ਇਹ ਵੀ ਹੈ ਨਾ।
ਕਿਸ ਜਗ੍ਹਾ ਤੇ ਦਵਾਈ ਪੀਤੀ ਹੈ ਮਤਲਬ?
ਇਹ ਭਵਾਨੀਗੜ੍ਹ ਹੀ ਹੈ, ਇੱਥੇ ਭਵਾਨੀਗੜ੍ਹ ਹੀ ਹੋਇਆ ਜੀ।
ਕਿੱਥੇ ਪੀਤੀ ਹੈ ਦਵਾਈ?
ਭਵਾਨੀਗੜ੍ਹ ਟਰੱਕ ਯੂਨੀਅਨ ਦੇ ਕੋਲ ਹੀ ਹੋਇਆ ਇਹ ਸਾਰਾ ਕੁਝ।
ਕੀ ਹੋ ਰਿਹਾ ਸੀ ਅੱਜ?
ਉੱਥੇ ਅੱਜ ਉਹਦਾ ਹਾਰ ਪੈ ਰਹੇ ਸੀ ਦੂਸਰੀ ਪਾਰਟੀ ਦੇ। ਬਸ ਇਹ ਹੋਇਆ ਜੀ।
ਓਕੇ।
ਬਹੁਤ ਮਾੜੀ ਘਟਨਾ ਵਾਪਰੀ ਹੈ ਜੀ। ਸਾਡੇ ਪੂਰੇ ਇਲਾਕੇ ਦੇ ਵਿੱਚ ਇਸ ਗੱਲ ਦੀ ਬਹੁਤ ਨਿੰਦਾ ਚੱਲ ਰਹੀ ਹੈ ਤੇ ਤੁਸੀਂ ਦੇਖ ਰਹੇ ਹੋ ਕਿ ਇਲਾਕੇ ਦੀ ਜਿਹੜੀ ਸਾਰੀ ਸੰਗਤ ਆਲੇ ਦੁਆਲੇ ਖੜੀ ਹੈ, ਪਰ ਜੋ ਅੱਜ ਅਸੀਂ ਦੇਖਿਆ ਹੈ ਕਿ ਇਸ ਤੋਂ ਮਾੜਾ ਕੁਝ ਨਹੀਂ ਹੋ ਸਕਦਾ, ਕਿਉਂਕਿ ਇਹ ਜਿਹੜਾ ਕਾਕਾ ਫੱਗੂ ਵਾਲਾ ਹੈ, ਇੱਕ ਇਨਸਾਨੀਅਤ ਤੌਰ ਤੇ ਗੱਲ ਕਰਦੇ ਹਾਂ ਵੀ ਕਾਕਾ ਫੱਗੂ ਵਾਲਾ ਇੱਕ ਆਮ ਆਦਮੀ ਪਾਰਟੀ ਦਾ ਵਰਕਰ ਸੀ। ਜਦੋਂ ਇਹਨਾਂ ਨੇ ਟਰੱਕ ਯੂਨੀਅਨ ਦੀ ਇਲੈਕਸ਼ਨ, ਪਹਿਲੀ ਵਾਰ ਇਲੈਕਸ਼ਨ ਹੋਈ ਹੈ, ਉਦੋਂ ਪਰਚੀ ਸਿਸਟਮ ਕੀਤਾ।
ਤੇ ਇਹਨਾਂ ਨੇ ਪੰਜ ਪਰਚੀਆਂ ਪਾਈਆਂ, ਪੰਜਾਂ ਦੇ ਵਿੱਚੋਂ ਚੌਥੇ ਨੰਬਰ ਤੇ ਕਾਕਾ ਸਿੰਘ ਫੱਗੂ ਵਾਲਾ ਦਾ ਨਾਮ ਨਿਕਲਿਆ। ਉੱਥੇ ਜੋ ਸੁਣਦੇ ਆ, ਦੇਖੋ ਅਸੀਂ ਤਾਂ ਵਿੱਚ ਨਹੀਂ ਸੀਗੇ, ਪਰ ਜੋ ਸੁਣਦੇ ਆ ਕਿ ਐਮਐਲਏ ਭਰਾਜ ਨੇ ਉੱਥੇ ਸਹੁੰਆਂ ਖਾਧੀਆਂ ਵੀ ਜੋ ਪਰਚੀ ਨਿਕਲੂਗੀ ਅਸੀਂ ਉਸੇ ਨੂੰ ਪ੍ਰਧਾਨ ਬਣਾਵਾਂਗੇ। ਉਸ ਤੋਂ ਉਪਰੰਤ ਕੀ ਹੋਇਆ? ਤੁਸੀਂ ਜਦੋਂ ਪਿੱਛੇ ਦਿੱਲੀ ਦੇ ਵਿੱਚ ਇਲੈਕਸ਼ਨਾਂ ਹੋਈਆਂ, ਦਿੱਲੀ ਦੇ ਵਿੱਚ ਜਦੋਂ ਇਲੈਕਸ਼ਨਾਂ ਹੋਈਆਂ ਤਾਂ ਕਾਕਾ ਸਿੰਘ ਫੱਗੂ ਵਾਲਾ ਨੂੰ ਨਾਲ ਰੱਖਿਆ ਗਿਆ ਉੱਥੇ, ਉਹਨੂੰ ਭਰੋਸਾ ਦਿਵਾਇਆ ਗਿਆ। ਭਰੋਸਾ ਦਵਾ ਕੇ ਉਹਨੂੰ ਕਿਹਾ ਵੀ ਤੈਨੂੰ ਇਸ ਵਾਰੀ ਅਸੀਂ ਟਰੱਕ ਯੂਨੀਅਨ ਦਾ ਪ੍ਰਧਾਨ ਲਾਵਾਂਗੇ। ਉਸ ਤੋਂ ਬਾਅਦ ਕੀ ਹੋਇਆ? ਇੱਕ ਵਾਰ ਇਹਨੂੰ ਬੁਲਾ ਕੇ ਕਹਿਤਾ ਵੀ ਤੂੰ ਮੈਸੇਜ ਲਾ ਦੇ, ਜੋ ਗੱਲ ਸੁਣਦੇ ਆ ਵੀ ਤੂੰ ਮੈਸੇਜ ਲਾ ਦੇ। ਮੈਸੇਜ ਤੋਂ ਉਪਰੰਤ, ਇਹਦੇ ਧਿਆਨ ਨਾਲ ਬਾਈ ਜੀ, ਮੈਸੇਜ ਤੋਂ ਉਪਰੰਤ ਉਹਨੂੰ ਕਿਹਾ ਗਿਆ ਵੀ ਤੂੰ ਸਾਰੇ ਇਲਾਕੇ 'ਚ ਮੈਸੇਜ ਲਾ ਦੇ ਵੀ ਆਪਦੇ ਵਰਕਰ ਬੰਦੇ ਇਕੱਠੇ ਕਰ ਵੀ ਤੈਨੂੰ ਅੱਜ ਟਰੱਕ ਯੂਨੀਅਨ ਦਾ ਪ੍ਰਧਾਨ ਬਣਾਵਾਂਗੇ। ਉਸਨੇ ਮੈਸੇਜ ਲਗਾਤਾ। ਮੈਸੇਜ ਲਗਾਉਣ ਤੋਂ ਉਪਰੰਤ ਉਹਨਾਂ ਨੇ ਵਿੱਕੀ ਬਾਜਵਾ ਜੀ ਨੂੰ, ਇਹਨਾਂ ਨੂੰ ਜਵਾਬ ਦਿੱਤਾ ਵੀ ਮੈਂ ਤੁਹਾਨੂੰ ਪ੍ਰਧਾਨ ਨਹੀਂ ਬਣਾ ਸਕਦੀ। ਵਿੱਕੀ ਬਾਜਵਾ ਜੀ ਨੂੰ ਟਰੱਕ ਯੂਨੀਅਨ ਦਾ ਪ੍ਰਧਾਨ ਬਣਾਤਾ। ਉਸ ਤੋਂ ਉਪਰੰਤ ਕਾਕਾ ਜੀ ਨੂੰ ਇੰਨਾ ਵਿਸ਼ਵਾਸ ਦੇ ਕੇ, ਕੋਈ ਕਾਕੇ ਨੂੰ ਇਹ ਸਮਝ ਲੱਗੀ ਵੀ ਮੈਂ ਜਲੀਲ ਹੋਇਆ, ਸੰਗਤ ਦੇ ਵੀ ਜਲੀਲ ਹੋਇਆ, ਲੋਕਾਂ ਦੇ ਵੀ ਜਲੀਲ ਹੋਇਆ, ਵੀ ਜਲੀਲ ਤਾਂ ਨਾ ਸਹਿੰਦੇ ਹੋਏ ਉਸਨੇ ਜਿਹੜੀ ਉਹ ਦਵਾਈ ਪੀਤੀ ਹੈ। ਵੀ ਮੈਂ ਇਸ ਗੱਲ ਦੀ ਬਹੁਤ ਵੱਡੇ ਰੂਪ ਦੇ ਵਿੱਚ ਨਿਖੇਧੀ ਕਰਦਾ ਅਤੇ ਇਹੋ ਜਿਹੇ ਲੀਡਰਾਂ ਨੂੰ ਮੈਂ ਨਲਾਇਕ ਸਮਝਦਾ ਕਿ ਜਿਹੜੇ ਆਪਦੇ ਵਰਕਰਾਂ ਨਾਲ ਐਡਾ ਵੱਡਾ ਧੋਖਾ ਕਰਕੇ, ਲੋਕਾਂ ਨਾਲ ਧੋਖਾ ਕਰਕੇ ਵੀ ਅੱਜ ਉਸ ਬੰਦੇ ਨੂੰ ਦਵਾਈ ਪੀਣ ਲਈ ਮਜਬੂਰ ਕੀਤਾ।
ਪਿੰਡ ਦਾ ਲੜਕਾ ਹੈ ਮਨਜੀਤ ਸਿੰਘ ਕਾਕਾ, ਜਿਹੜਾ ਆਪ ਦਾ ਬਹੁਤ ਹੀ ਤਕੜਾ ਵਰਕਰ ਸੀ। ਅਸੀਂ ਪਿੰਡ 'ਚ ਜਦੋਂ ਦੇ ਦੇਖਦੇ ਆ ਰਹੇ ਹਾਂ ਕਿ ਭਾਵੇਂ ਬੀਬਾ ਜੀ ਭਰਾਜ ਐਮਐਲਏ ਲੜੀ, ਉਸ ਤੋਂ ਪਹਿਲਾਂ ਵੀ ਇਸਨੇ ਆਮ ਆਦਮੀ ਪਾਰਟੀ ਦਾ ਵਰਕਰ ਹੋਣ ਦੇ ਨਾਤੇ ਬਹੁਤ ਵਰਕ ਕੀਤਾ। ਪਰ ਵਰਕ ਤੋਂ ਬਾਅਦ ਲਗਾਤਾਰ ਜਦੋਂ ਵਰਕਰ ਹੁੰਦਾ, ਉਹ ਆਪਦੀਆਂ ਇੱਛਾਵਾਂ ਐਮਐਲਏ ਤੋਂ ਰੱਖਦਾ ਹੈ। ਲਗਾਤਾਰ ਟਰੱਕ ਯੂਨੀਅਨ ਦੇ ਆਪਰੇਟਰ ਵੀ ਹੈ, ਪਰਿਵਾਰ ਟਰੱਕ ਵੀ ਉਹਨਾਂ ਕੋਲੇ ਨੇ। ਪਿਛਲੀ ਵਾਰੀ ਜਦੋਂ ਪਰਚੀ ਨਿਕਲੀ ਤਾਂ ਇਸ ਨੂੰ ਵਾਅਦਾ ਕੀਤਾ ਗਿਆ ਸੀ ਵੀ ਅਗਲੀ ਵਾਰੀ ਤੈਨੂੰ ਪ੍ਰਧਾਨ ਬਣਾਇਆ ਜਾਊਗਾ। ਇਸ ਵਾਰੀ ਉਹਨੂੰ ਪ੍ਰਧਾਨ ਦਾ ਪੂਰਾ ਵਾਅਦਾ ਕੀਤਾ ਗਿਆ, ਪ੍ਰਧਾਨ ਦੀ ਉਹਨੂੰ ਹੱਲਾਸ਼ੇਰੀ ਦਿੱਤੀ ਗਈ, ਪ੍ਰਧਾਨ ਲਈ ਉਤਸ਼ਾਹਤ ਕੀਤਾ ਗਿਆ। ਲਗਾਤਾਰ ਅਸੀਂ ਵੀ ਸਾਰੇ ਪਿੰਡ ਵਾਸੀ ਚਾਹੁੰਦੇ ਸੀ ਵੀ ਬੜੀ ਖੁਸ਼ੀ ਹੈ ਵੀ ਕੰਮ ਕਰਨ ਵਾਲਾ ਲੜਕਾ ਜਿਹੜਾ ਉਹਨੂੰ ਪ੍ਰਧਾਨ ਬਣਾਇਆ ਜਾ ਰਿਹਾ ਹੈ। ਪਰ ਅਚਾਨਕ ਹੀ ਪਰਸੋਂ ਜਦੋਂ ਸਾਰੇ ਪਿੰਡ 'ਚ ਸਾਡੇ ਪਤਾ ਲੱਗਿਆ ਵੀ ਇਹ ਕਾਕੇ ਨੂੰ ਪ੍ਰਧਾਨ ਬਣਾ ਰਹੀ ਹੈ ਬੀਬਾ ਭਰਾਜ, ਤਾਂ ਅਸੀਂ ਸਾਰੇ ਨਗਰ ਨਿਵਾਸੀਆਂ ਨੇ ਖੁਸ਼ੀ ਮਨਾਈ, ਤਿਆਰੀ ਕੀਤੀ ਵੀ ਆਪਾਂ ਨੇ ਟਰੱਕ ਯੂਨੀਅਨ ਜਾਣਾ ਹੈ। ਲੇਕਿਨ ਸਵੇਰੇ ਸਾਨੂੰ ਜਦੋਂ ਪਤਾ ਲੱਗਿਆ ਵੀ ਇਹ ਪ੍ਰਧਾਨ ਹੈ ਜਿਹੜਾ ਇਹ ਵਿੱਕੀ ਬਾਜਵਾ ਨੂੰ ਬਣਾ ਰਹੀ ਹੈ, ਤਾਂ ਸਾਨੂੰ ਨਖੋਸੀ ਦਾ ਸਾਹਮਣਾ ਕਰਨਾ ਪਿਆ। ਪਰ ਫਿਰ ਵੀ ਸਾਨੂੰ ਉਮੀਦ ਸੀ ਵੀ ਵਰਕਰ ਹੋਣ ਦੇ ਨਾਤੇ ਸਾਨੂੰ ਪ੍ਰਧਾਨ ਬਣਾਵੇਗੀ, ਕਿਉਂਕਿ ਲਗਾਤਾਰ ਕਾਕਾ ਦਿੱਲੀ ਵੀ ਲਗਾਤਾਰ 15 ਦਿਨ ਜਿਹੜੀਆਂ ਹੁਣ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ ਨੇ, ਪੂਰੀ ਟੀਮ ਨਾਲ ਲੈ ਕੇ ਪਿੰਡ ਦੇ ਪੂਰੇ ਪਤਵੰਤੇ ਸੱਜਣ ਨੌਜਵਾਨ ਮੁੰਡੇ ਲੈ ਕੇ ਭਰਾਜ ਨਾਲ ਰਿਹਾ ਤੇ ਉੱਥੇ ਵੀ ਇਹਨੇ ਪੂਰਾ ਖਰਚਾ ਕੀਤਾ ਹੈ। ਟਰੱਕ ਯੂਨੀਅਨ ਦੀ ਇਸ ਹਰ ਪੁਕਾਰ ਨੂੰ ਮੰਨਣ ਲਈ ਜੋ ਇਹਨੇ ਵੀ ਕਿਹਾ, ਉਹ ਇਹਨੇ ਸਵੀਕਾਰ ਕੀਤਾ ਹੈ।
ਕੀ ਨਾਮ ਹੈ ਜੀ ਤੁਹਾਡਾ?
ਅਜੀਤ ਸਿੰਘ ਫੱਗੂ ਵਾਲਾ ਜੀ।
ਕਿਹੜੀ ਪਾਰਟੀ ਨੂੰ ਬਿਲੋਂਗ ਕਰਦੇ?
ਆਮ ਆਦਮੀ ਪਾਰਟੀ ਨੂੰ ਜੀ ਅਸੀਂ।
ਕੀ ਕਹਿਣਾ ਚਾਹੁੰਦੇ ਹੋ, ਤੁਹਾਡੇ ਵਰਕਰ ਨੇ ਅੱਜ ਟਰੱਕ ਯੂਨੀਅਨ 'ਚ ਸੁਣਨ ਚ ਆਈ ਹੈ ਕਿ ਦਵਾਈ ਪੀਤੀ ਹੈ ਜ਼ਹਿਰੀਲੀ?
ਹਾਂਜੀ ਬਿਲਕੁਲ, ਕਾਕਾ ਆਪਣਾ ਜੀ ਭਾਈ ਹੈ, ਅਸੀਂ ਹਰ ਟਾਈਮ ਨਾਲ ਰਹੇ। 10 ਸਾਲ ਤੋਂ ਅਸੀਂ 2014 ਤੋਂ ਪਾਰਟੀ ਦੇ ਨਾਲ ਆ ਜੀ। ਜਿਸ ਤਰ੍ਹਾਂ ਵੀ ਮਤਲਬ ਕਹਿ ਰਹੇ ਤੇ ਐਮਐਲਏ ਸਾਹਿਬ ਵੀ ਤੈਨੂੰ ਅਸੀਂ ਬਣਾਵਾਂਗੇ ਪ੍ਰਧਾਨ ਹਨਾ, ਤਾਂ ਉਹਨਾਂ ਨੇ ਆਪਣੀਆਂ ਇਹਨਾਂ ਦੀ ਚਾਰ ਪਰਚੀਆਂ ਪਈਆਂ ਸੀਗੀਆਂ, ਜਿਹਦੇ ਵਿੱਚ ਪ੍ਰਗਟ ਸਿੰਘ ਢਿੱਲੋਂ ਪਹਿਲਾਂ ਪ੍ਰਧਾਨ ਬਣੇ ਸੀ 2023 ਦੇ ਵਿੱਚ, ਤਾਂ ਉਹਨਾਂ ਦੇ ਨਾਲ ਮੈਂ ਕਮੇਟੀ ਮੈਂਬਰ ਵੀ ਸੀਗਾ ਤੇ ਉੱਥੇ ਸਾਡੀ ਇਹ ਗੱਲ ਹੋਈ ਸੀ ਵੀ ਭਾਈ ਇਹ ਪਰਚੀਆਂ ਦੇ ਹਿਸਾਬ ਨਾਲ ਹੀ ਤੁਹਾਡਾ ਮਤਲਬ ਨੰਬਰ ਆਊਗਾ। ਗੁਰਪ੍ਰੀਤ ਸਿੰਘ, ਉਸ ਤੋਂ ਬਾਅਦ ਗੁਰਪ੍ਰੀਤ ਸਿੰਘ ਫੱਗੂ ਵਾਲਾ ਬਣਿਆ ਤੇ ਇਸ ਵਾਰ ਕਾਕੇ ਦੀ ਵਾਰੀ ਸੀ ਜੀ ਕਿ ਕਾਕੇ ਨੂੰ ਮਤਲਬ ਪਰਸੋਂ ਦੀ ਗੱਲ ਹੈ ਤੇ ਭਰਾ ਜੀ ਦੇ ਤਾਏ ਜੀ ਗੁਜ਼ਰ ਗਏ ਸੀ, ਉਹਤੇ ਸਾਰਾ ਦਿਨ ਸਾਨੂੰ ਇਹੀ ਲਾਲਚ ਰੱਖਿਆ ਵੀ ਹਾਂ ਤੁਹਾਨੂੰ ਪ੍ਰਧਾਨ ਲਾਉਣਾ ਹੈਗਾ। ਸਾਰਾ ਦਿਨ ਸਾਡੀ ਇਹੀ ਗੱਲ ਹੁੰਦੀ ਰਹੀ ਹੈ ਤੇ ਸ਼ਾਮ ਨੂੰ ਬਾਈ ਗੋਗੀ ਤੇ ਬਾਈ ਮਨਜੀਤ ਸਿੰਘ ਕਾਕਾ ਉਹਨਾਂ ਕੋਲ ਗਏ, ਜਿਵੇਂ ਤੁਸੀਂ ਪਹਿਲਾਂ ਦੱਸੇ ਰਹੇ ਨੇ ਵੀ ਉਹਨਾਂ ਨੇ ਜਵਾਬ ਦੇਤਾ ਵੀ ਅਸੀਂ ਨਹੀਂ, ਅਸੀਂ ਵਿੱਕੀ ਨੂੰ ਵੀ ਪ੍ਰਧਾਨ ਲਾਉਣਾ ਹੈਗਾ। ਇਸ ਕਰਕੇ ਜੀ ਉਹਨੇ ਆ ਦੇਖੋ ਅੱਜ ਆਹ ਕਦਮ ਚੱਕਿਆ ਜੀ ਆਪਣਾ ਭਾਈ ਦੀ ਬਹੁਤ ਨਿਖੇਧੀ ਵਾਲੀ ਗੱਲ ਹੈ ਜੀ, ਇਹ ਬਹੁਤ ਮਾੜੀ ਗੱਲ ਹੈ ਜੀ।
ਟਰੱਕ ਯੂਨੀਅਨ 'ਚ ਇੱਕ ਪੁਕਾਰ ਤੋਂ ਬਾਅਦ ਉਹਨਾਂ ਨੇ ਆਪਣਾ ਹਿਸਾਬ ਕਿਤਾਬ ਦੇਣ ਤੋਂ ਬਾਅਦ ਉਹਨਾਂ ਨੇ ਆਪਣਾ ਨਵਾਂ ਪ੍ਰਧਾਨ ਚੁਣਨਾ ਸੀਗਾ। ਉਹਦੇ ਸੰਬੰਧੀ ਸਾਡੀ ਫੋਰਸ ਜਿਹੜੀ ਸੀ ਉੱਥੇ ਡਿਪਲਾਈਡ ਹੋਈ ਸੀ, ਜਿਹ 'ਚ ਕੋਈ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ, ਅਮਨ ਸ਼ਾਂਤੀ ਦੇ ਨਾਲ ਹੀ ਸਾਰਾ ਜਿਹੜਾ ਪ੍ਰੋਸੈਸ ਫਾਲੋ ਪੂਰਾ ਹੋ ਗਿਆ ਸੀਗਾ। ਪਤਾ ਲੱਗਿਆ ਵੀ ਇੱਕ ਕਾਕਾ ਨਾਮ ਦਾ ਬੰਦਾ ਹੈ ਫੱਗੂਵਾਲ ਦਾ, ਉਹਨਾਂ ਨੇ ਕੁਛ ਇੱਦਾਂ ਦਾ ਕੋਈ ਚੀਜ਼ ਖਾਧੀ ਹੈ, ਉਹ ਅੰਡਰ ਟਰੀਟਮੈਂਟ ਨੇ ਤੇ ਜਿੱਦਾਂ ਦਾ ਉਹਨਾਂ ਦਾ ਇਲਾਜ ਤੋਂ ਬਾਅਦ ਸਾਨੂੰ ਜਿੱਦਾਂ ਦੇ ਫੈਕਟ ਸਾਹਮਣੇ ਆਵਣਗੇ, ਉਹਦੇ ਮੁਤਾਬਿਕ ਜੇਕਰ ਸਾਨੂੰ ਕਿਸੇ ਦਾ ਦੋਸ਼ ਪਾਇਆ ਗਿਆ ਤਾਂ ਕਾਰਵਾਈ ਕੀਤੀ ਜਾਊਗੀ।
ਸਰ, ਕੋਈ ਅਮਨ ਕਾਨੂੰਨ ਦੀ ਸਥਿਤੀ ਕਿਵੇਂ ਕੰਟਰੋਲ 'ਚ?
ਅਮਨ ਕਾਨੂੰਨ ਬਿਲਕੁਲ ਪੀਸਫੁਲ ਹੈ ਜੀ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈ। ਸਾਰੇ ਜਿਹੜੇ ਲੋਕ ਨੇ ਉਹ ਸਾਡੇ ਸਹਿਯੋਗ 'ਚ ਨੇ, ਬਿਲਕੁਲ ਠੀਕ ਹੈ ਜੀ।
ਓਕੇ।